ਭਾਈ ਜੀ ਸਿੰਘ ਡੈਂਟਰੀ ਵਾਲੇ ਦੀ ਇੱਕ ਵੀਡੀਓ ਆਈ ਆ ਉਹ ਕਹਿੰਦੇ ਆ ਉਸ ਵੀਡੀਓ ਚ ਮਤਲਬ ਬਹੁਤ ਗੱਲਾਂ ਕੀਤੀਆਂ ਉਹਨਾਂ ਨੇ ਤੇ ਇੱਕ ਉਹ ਗੱਲ ਕਰਦੇ ਆ ਵੀ ਤੇ ਧਰਮ ਪਰिवर्तन ਜਿਹੜੇ ਕਰਨ ਦੇ ਆ 크ਰਿਸਚਨ ਬਣਦੇ ਆ ਹਾਇ 크ਰਿਸਚਨ ਬਣ ਚਲੇ ਆ ਧਰਮ ਪਰिवर्तन ਕਰ ਚਲੇ ਆ ਜੀ ਉਹਨਾਂ ਨੂੰ ਪੈਸਿਆਂ ਦਾ ਲਾਲਚ ਦਿੰਦੇ ਆ ਤੇ ਤੁਸੀਂ ਭਾਈ ਸਾਹਿਬ ਜੀ ਧਰਮ ਪਰिवर्तन ਦੀ ਗੱਲ ਕਰਦੇ ਨਾ ਵੀ ਪੈਸੇ ਦੇਖ ਕੇ ਲੋਕ ਧਰਮ ਪਰिवर्तन ਕਰ ਜਾਂਦੇ ਆ ਸਿੱਧਾ ਸਿੱਧਾ ਤੁਸੀਂ 크ਰਿਸਚਨਾਂ ਨੂੰ ਕਹਿੰਦੇ ਆ 크ਰਿਸਚਨ ਪਹਿਲੀ ਗੱਲ ਆ ਉਹ ਲੋਕ ਜੇ ਬਣਦੇ 크ਰਿਸਚਨ ਉਹਨਾਂ ਦੇ ਵਿੱਚ ਛੂਛਾਤ ਨਹੀਂ ਠੀਕ ਆ ਉਹ ਲੋਕ ਇੱਕ ਦੂਸਰੇ ਨਾਲ ਵਿਤਕਰਾ ਨਹੀਂ ਕਰਦਾ ਤੁਸੀਂ ਲੋਕਾਂ ਨੇ ਤਾਂ ਭਾਂਡੇ ਵੀ ਵੱਖਰੇ ਰੱਖੇ ਪਏ ਆ ਵੀ ਇਹ ਇਹ ਜੀ ਗਰੀਬ ਸਿੱਖਾਂ ਦੇ ਭਾਂਡੇ ਵੱਖਰੇ ਆ ਤੇ ਜ਼ਿਮੀਂਦਾਰਾਂ ਦੇ ਭਾਂਡੇ ਵੱਖਰੇ ਆ ਸਾਈ ਸਾਹਿਬ ਜੀ ਤੁਸੀਂ ਤਾਂ ਆਪਣੀ ਲਗਦਰੀ ਲਾਈਫ ਜੀ ਜੰਨੇ ਆ ਤੁਸੀਂ ਕਦੀ ਪੁੱਛਿਆ ਗਰੀਬ ਸਿੱਖਾਂ ਨੂੰ ਬਹੁਤ ਸਿੱਖ ਐਸੇ ਆ ਜਿਨ੍ਹਾਂ ਕੋਲੋਂ ਕੱਪੜੇ ਵੀ ਨਹੀਂ ਲਏ ਜਾਂਦੇ ਦਸਤਾਰਾਂ ਵੀ ਨਹੀਂ ਰਈਆਂ ਜਾਂਦੀਆਂ ਉਹਨਾਂ ਨੇ ਫੇ ਤੁਹਾਡਾ ਕੀ ਕਰਨਾ ਤੁਹਾਡੀਆਂ ਇਹ ਗੱਲਾਂ ਦਾ ਕੀ ਕਰਨਾ ਹੈ ਗੱਲਾਂ ਤੁਸੀਂ ਬਹੁਤ ਵੱਟੀਆਂ ਬਣੀਆਂ ਕਰਦੇ ਪੱਲੇ ਹੈ ਨਹੀਂ ਕੁਝ ਵੀ ਬਸੇ ਆ ਵੀ ਤੁਸੀਂ ਨਵੀਂ ਤੋਂ ਨਵੀਂ ਗੱਡੀ ਲਈਓ ਹੁਣ ਤੁਸੀਂ ਆਗੇ ਧੰਦਾ ਵਧਾਉਣ ਲਈ ਇੱਕ ਆਪਦੀ ਤੁਸੀਂ ਦੁਕਾਨ ਵੀ ਬੜੀ ਤਕੜੀ ਖੋਲ ਦਿੱਤੀ ਆ ਬਸ ਕਮਾਈ ਦਾ ਸਾਧਨ ਕੋਈ ਨਾ ਕੋਈ ਨਵਾਂ ਲੱਭ ਲੈਨੇ ਤੁਸੀਂ ਭਾਈ ਸਾਹਿਬ ਜੀ 1250 ਪਿੰਡਿਆ ਮੇਰੇ ਖੇਲ ਪੰਜਾਬ ਦੇ ਤੇ ਕੋਈ ਵੀ ਪਿੰਡ ਐਸਾ ਨਹੀਂ ਹੁਣਾ ਜਿੱਥੇ ਈਰਖਾ ਨਹੀਂ ਹੁਣੀ ਖਾਸ ਕਰਕੇ ਸਿੱਖਾਂ ਦੇ ਸਿੱਖਾਂ ਦੇ ਵਿੱਚ ਵੱਡਾ ਉੱਚਾ ਦੇ ਨੀਮਾ ਸਿੱਖ ਦੇਖਿਆ ਜਾਂਦੇ ਆ ਗੁਰਦੁਆਰਿਆਂ ਚ ਵੀ ਇਹ ਹਾਲ ਹੋ ਗਿਆ ਠੀਕ ਆ ਦੇਰਿਆਂ ਦੇ ਵਿੱਚ ਵੀ ਭਾਂਡੇ ਵੱਖਰੇ ਰੱਖੇ ਜਾਂਦੇ ਆ ਬਸ ਲੰਘਾ ਰਿਆ ਪੱਪੀ ਦੇ ਲਾਤੇ ਆ 버ਗਰ ਦੇ ਲਾਤੇ ਹੋਰ ਕੋਈ ਲੰਗਰ ਨਾ ਲਾਏ ਉਹ ਤੁਸੀਂ ਵੀ ਕਿਸੇ ਗਰੀਬ ਦੀ ਤੁਸੀਂ ਆਪਦੇ ਸੋਸ਼ਲ ਮੀਡੀਆ ਪੇਜ ਦੇ ਉੱਪਰ ਆਹ ਤਾਂ ਵੀਡੀਓ ਪਾਤੀ ਆਪਦੀ ਦੁਕਾਨ ਦੀ ਜੀ ਮੇਰੀ ਦੁਕਾਨ ਆ ਇੱਥੋਂ ਲੈ ਕੇ ਜਾਇਆ ਕਰੋ ਦੁੱਧ ਫਲਾਣਾ ਨਾ ਮੰਗਾਣਾ ਕੁਲਫੀਆਂ ਤੁਸੀਂ ਕਦੀ ਕਿਸੇ ਵੀਡੀਓ ਪਾਈ ਆ ਵੀ ਆ ਗਰੀਬ ਨੂੰ ਮੈਂ ਇੰਨਾ ਪੈਸਾ ਦੇ ਦਿੱਤਾ ਜੀ ਐਦਾ ਘਰ ਬਣਾਤਾ ਜਿਵੇਂ ਉਹ ਲੋਕ ਮਤ ਕਰਦੇ ਆ ਭਾਈ ਵੇਖ ਲੈਣੇ ਜਾਣਾ ਆ ਜਦੋਂ ਤੁਸੀਂ ਈਰਖਾ ਕਰਦੇ ਆ ਹੈ ਤੁਸੀਂ ਤਾਂ ਮਤ ਕਰਦਾ ਹੀ ਨਹੀਂ ਗਰੀਬ ਸਿੱਖਾਂ ਦੀ ਅੱਜ ਦਿਨੀ ਈਰਖਾ ਚੱਲੀ ਆਉਣ ਡਈ ਇਹ ਬਹੁਤ ਟਾਈਮ ਦੀ ਇਹ ਹਰੀ ਸਿੰਘ ਨਲੂਏ ਤੋਂ ਈਰਖਾ ਚੱਲੀ ਆਉਣ ਈ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਟਾਈਮ ਤੋਂ ਵੀ ਈਰਖਾ ਚੱਲੀ ਆਉਣ ਈ ਆ ਗੁਰੂ ਗੋਬਿੰਦ ਸਿੰਘ ਮਹਾਰਾ ਨੂੰ ਸ਼ਿਕਾਇਤ ਕਰਦੇ ਹੁੰਦੇ ਸੀ ਸਿੱਖ ਜਾ ਕੇ ਗਰੀਬ ਵੀ ਸਾਡੇ ਨੇ ਜੀ ਈਰਖਾ ਕਰਦੇ ਆ ਠੀਕ ਆ ਤੇ ਫਿਰ ਇਹ ਭਾਈ ਨਰਮਨ ਸਿੰਘ ਜੀ ਵੀ ਰਾਗੀ ਜਿਹੜੇ ਹਜ਼ੂਰੀ ਰਾਗੀ ਸੀਗੇ ਉਹ ਵੀ ਦੱਸਦੇ ਸੀ ਵੀ ਮੈਨੂੰ ਇੰਨਾ ਮਾੜਾ ਬੋਲਿਆ ਜਾਂਦਾ ਸੀ ਦਰਬਾਰ ਸਾਹਿਬ ਦੇ ਵਿੱਚ ਜਿਹੜੇ ਧਨਾਰ ਸੀ ਜਿਹੜੇ ਜਿਹੜੇ ਚੋੜਾ ਜਿਹਨਾਂ ਨੇ ਪੇਖੀ ਬਣੇ ਹੋਈ ਸਿੱਖ ਜਿਹੜੇ ਉਹ ਬਹੁਤ ਮਾੜਾ ਤੁਹਾਨੂੰ ਕੱਲਿਆਂ ਨੂੰ ਨਹੀਂ ਮੈਂ ਕਹਿੰਦਿਆਂ ਮੈਂ ਸਾਰੇ ਸਿੱਖਾਂ ਨੂੰ ਕਹਿੰਦ ਮੈਂ ਤੈਨਾਂ ਲਈ ਤੁਸੀਂ ਆਪਣੇ ਸਾਹਮਣੇ ਠੀਕ ਹੈ ਤੁਹਾਡੇ ਕੋਲ ਬਸ ਇੱਕੋ ਹੀ ਗੱਲ ਹੁੰਦੀ ਹੈ ਧਰਮ ਪਰਵਰਤਨ ਦੀ ਧਰਮ ਪਰਵਰਤਨ ਗਰੀਬ ਕਰਤਰ ਜਿਹੜੇ ਗਰੀਬ ਹੈ ਜੀ ਧਰਮ ਪਰਵਰਤਨ ਕਰਦੇ ਪੈਸੇ ਲੈ ਕੇ ਧਰਮ ਪਰਵਰਤ ਕੋਈ ਨਹੀਂ ਪੈਸੇ ਦਿੰਦਾ ਠੀਕ ਹੈ ਕੋਈ ਨਹੀਂ ਧੱਕੇ ਨਾਲ ਕਿਸੇ ਧਰਮ ਤੇ ਜਾਂਦਾ ਤੁਸੀਂ ਲੋਕ ਜਿੰਨਾ ਚਿਰ ਈਰਖਾ ਨਹੀਂ ਛੱਡਦੇ ਜਿੰਨਾ ਚਿਰ ਤੁਸੀਂ ਲੋਕ ਸੁਧਰਦੇ ਨਹੀਂ ਉਹਨਾਂ ਚਿਰ ਇਹੋ ਜਿਹੀ ਰਹਿਣਾ ਜਿੰਨਾ ਚਿਰ ਇਹਨਾਂ ਜਿਹੜੇ ਧਨਾੜ ਆ ਜਿਹੜੇ ਆਪਣੇ ਆਪ ਨੂੰ ਕੜਮ ਚੌਧਰੀ ਆ ਉਹਨਾਂ ਦੇ ਢਿੱਡਾਂ ਜੋ ਕੋੜ ਨਹੀਂ ਨਾ ਜਾਂਦਾ ਉਹਨਾਂ ਨੇ ਢਿੱਡਾਂ ਜੋ ਮੈਲ ਨਹੀਂ ਜਾਂਦੀ ਵੀ ਇਹਨਾਂ ਲੋਕਾਂ ਨੂੰ ਅਸੀਂ ਚੰਗੀ ਰੋਟੀ ਨਹੀਂ ਖਾਣ ਦੇਣੀ ਇਹਨਾਂ ਨੂੰ ਉਹੋ ਹੀ ਟਾਈਮ ਦਿਖਾਉਣਾ ਆ ਤੇ ਉਹ ਉਹ ਯਾਦ ਰੱਖਣ ਭੁੱਲ ਜਾਣ ਵੀ ਉਹ ਟਾਈਮ ਜਿਹੜਾ ਸਿੱਖਾਂ ਦੇ ਦੁਬਾਰਾ ਤੁਸੀਂ ਗਰੀਬ ਦਲਤਾਂ ਦੇ ਕਰਦੇ ਹੋਗੇ ਹੁਣ ਉਹ ਦਲਤ ਨਹੀਂ ਹੈਗੇ ਐਟ ਦਾ ਜਵਾਬ ਪੱਥਰ ਨਾਲ ਦੇਣਗੇ ਹੁਣ ਦਲਤ ਜਿਹੜਾ ਆ ਉਹਨਾਂ ਨੇ ਕਿਹਾ ਸੀ ਗੁਰੂ ਗੋਬਿੰਦ ਸਿੰਘ ਮਹਾਰਾਣ ਤੇ ਵੀ ਇਹਨਾਂ ਗਰੀਬ ਸਿੱਖਾਂ ਨੂੰ ਮੈਂ ਪਾਸ਼ਾ ਹੀ ਦੇਣੀ ਆ ਤਾਂ ਤੁਸੀਂ ਲੋਕੀਏ ਜਿਹੜਾ ਉਹ ਗਰੀਬ ਲੋਕਾਂ ਦੇ ਹੱਥ ਠੂਟਾ ਬਣਾਉਣਾ ਚਾਹੁੰਦੇ ਆ ਹਰ ਪਤਾ ਨਹੀਂ ਕਿਉਂ ਤੁਹਾਡੇ ਹੀ ਮਨਾਂ ਦੇ ਵਿੱਚ ਹੀ ਰਖਾਇਆ ਮੈਂ ਜਿਹੜੇ ਮੇਰੇ ਦੋਸਤ ਬਹੁਤ ਕ੍ਰਿਸ਼ਨ ਆ ਮੈਂ ਜਾਨਾ ਉਹਨਾਂ ਦੇ ਵਿੱਚ ਜਦੋਂ ਉਹਨਾਂ ਦੇ ਕੋਈ ਹੁੰਦਾ ਆ ਪ੍ਰੋਗਰਾਮ ਉਹ ਲੋਕ ਇੱਕ ਦੂਸਰੇ ਨੂੰ ਇੰਨਾ ਪਿਆਰ ਕਰਦੇ ਇੰਨਾ ਮੋਹ ਕਰਦੇ ਆ ਮੁਸਲਮਾਨ ਵੀ ਇੱਕ ਦੂਸਰੇ ਨੂੰ ਇੱਥੇ ਤੱਕ ਅਰਬ ਦੇ ਲੋਕ ਇੱਕ ਦੂਸਰੇ ਨੂੰ ਮੂੰਹ ਚੁੰਮਦੇ ਜਦੋਂ ਮੈਂ ਇੱਕ ਦੂਸਰੇ